ਇਹਨੇ ਇੰਨੀ ਸ੍ਰਿਸ਼ਟੀ ਸਾਜੀ ਹੈ ਨਾ, ਉਹ ਗਲਤ ਨਹੀਂ ਹੋ ਸਕਦਾ, ਆਪਾਂ ਗਲਤ ਹੋ ਸਕਦੇ ਆਂ। ਕਰਤਾ ਨਾ ਵਿਗਿਆਨ ਗਲਤ ਆ, ਰੱਬ ਕਰਦਾ, ਜੋ ਕਰਦਾ ਰੱਬ ਕਰਦਾ। ਮੀਂਹ ਪਾਊਗਾ, ਕੋਈ ਗੱਲ ਨਹੀਂ, ਹੌਸਲਾ ਨਾ ਛੱਡੋ, ਮੀਂਹ ਗਰੰਟੀ ਪਊਗਾ। ਪਰ ਰੱਬ ਤੁਹਾਨੂੰ ਦੇਖਦਾ ਵੀ ਕਿੱਥੋਂ ਕੁ ਤੱਕ ਕੀ ਕਰਦੇ ਆ। ਪਰ ਆਪਣੇ ਥੋੜ੍ਹੇ ਜਿਹੇ ਕੁਦਰਤ ਨਾਲ ਛੇੜਛਾੜ, ਖਿਲਵਾੜ, ਉਹ ਯਾਦ ਆਪਾਂ ਨੂੰ ਰੱਬ ਨੇ ਕਰਾਉਣੇ ਸੀ। ਅੱਜ ਹੈਗਾ 1 ਅਗਸਤ ਤੇ ਫੁੱਲ ਮੀਂਹ ਸ਼ੁਰੂ ਹੋ ਗਿਆ ਵੀ ਆਪਣੇ ਪਿੰਡ। ਸ਼ੁਕਰ ਆ ਮਾਲਕਾ ਤੇਰਾ। ਉਮੀਦ ਰੱਖੋ, ਰੱਬ ਤੋਂ ਵੱਡਾ ਕੁਛ ਨਹੀਂ ਹੈਗਾ। ਰੱਬਾ ਸ਼ੁਕਰ ਆ ਤੇਰਾ, ਬਹੁਤ ਬਹੁਤ ਧੰਨਵਾਦ ਜਿਹੜਾ ਕਿ ਤੂੰ ਇੰਨਾ ਹੁਣ ਮੀਂਹ ਸਾਡੇ ਪਿੰਡ ਸ਼ੁਰੂ ਕਰਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਜੀ? ਸਾਰੇ ਠੀਕ ਠਾਕ ਹੋ? ਸਾਰਿਆਂ ਦਾ ਬਈ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਆਪਾਂ ਕੱਲ੍ਹ ਪੋਡਕਾਸਟ ਅਪਲੋਡ ਕੀਤਾ ਸੀ, ਬੜਾ ਜ਼ਿਆਦਾ ਪਿਆਰ ਦਿੱਤਾ ਬਈ ਸਾਰੇ ਵੀਰਾਂ ਨੇ, ਵਧੀਆ ਕਮੈਂਟ ਕੀਤੇ ਤੇ ਇਹਦੇ ਨਾਲ ਹੌਸਲਾ ਹੋਰ ਵੱਧ ਜਾਂਦਾ ਬਈ। ਤੇ ਸਾਰਿਆਂ ਦਾ ਬਈ ਦਿਲੋਂ ਧੰਨਵਾਦ ਆ ਤੇ ਜਿਉਂਦੇ ਵਸਦੇ ਰਹੋ ਜਿਨ੍ਹਾਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ ਤੇ ਸ਼ਾਬਾਸ਼ ਏ, ਹੱਲਾਸ਼ੇਰੀ ਦਿੱਤੀ। ਇਹਦੇ ਨਾਲ ਹੌਸਲਾ ਵੱਧਦਾ, ਬੰਦਾ ਚੰਗਾ ਕੰਮ ਕਰਦਾ। ਤੇ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਤੇ ਇੱਦਾਂ ਹੀ ਪਿਆਰ ਦਿੰਦੇ ਰਹੋ ਤੇ ਆਪਾਂ ਵਧੀਆ ਵਧੀਆ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਹਰ ਦਿਨ ਸਿੱਖਣ ਨੂੰ ਮਿਲਦਾ, ਜਿਵੇਂ ਆਪਾਂ ਪੋਡਕਾਸਟ 'ਚ ਵੀ ਕਿਹਾ, ਹਰ ਦਿਨ ਸਿੱਖਣ ਨੂੰ ਮਿਲਦਾ, ਸਿੱਖ ਸਿੱਖ ਕੇ ਬੰਦਾ ਅੱਗੇ ਜਾਂਦਾ, ਕਿਉਂਕਿ ਆਪਾਂ ਕਿਹੜਾ ਕੋਈ ਗੰਦੀਆਂ ਵੀਡੀਓਜ਼ ਪਾਉਂਦੇ ਆਂ, ਅਪਲੋਡ ਕਰਦੇ ਆਂ। ਜੋ ਵੀ ਚਲੋ ਹੁੰਦਾ ਜਿੱਦਾਂ ਦਾ ਵੀ ਸਹੀ ਜੈਨੂਅਨ ਜੀ, ਉਹ ਆਪਾਂ ਅਪਲੋਡ ਕਰਦੇ ਆਂ। ਤੇ ਬਾਕੀ ਜਿਉਂਦੇ ਵਸਦੇ ਰਹੋ, ਤੁਸੀਂ ਸਪੋਰਟ ਕੀਤੀ ਆ। ਤੇ ਅੱਜ ਸਾਡੇ ਪਿੰਡ ਵੀ ਗੁੱਡੀ ਤਾਂ ਦਿੱਤੀ ਫੂਕ, 2 ਘੰਟੇ ਹੋ ਗਏ, 4 ਕੁ ਵਜੇ ਗੁੱਡੀ ਫੂਕੀ, ਹੁਣ 6 ਵੱਜ ਗਏ। ਅੱਜ ਰੱਬ ਨੇ ਵੀ ਇੰਨੀ ਜ਼ਿਆਦਾ ਚੂੜੀ ਟਾਈਟ ਕਰਤੀ ਆ ਨਾ, ਮੈਂ ਕਹਿੰਦਾ ਬੁਰਾ ਹਾਲ ਹੋਇਆ ਪਿਆ, ਸਾਹ ਨਹੀਂ ਆਉਂਦਾ। ਆਹ ਵੇਖ ਲਓ, ਇੱਕ ਵੀ ਪੱਤਾ ਨਹੀਂ ਹਿਲਦਾ ਗਾ, ਐਨ ਘੁੱਟ ਲਾਈ ਬੈਠਾ ਸਮਾਂ ਬੱਦਲ ਕਰਕੇ ਸਾਰੇ। ਆਹ ਬੱਦਲ ਵੀ ਹੋਰ ਹੀ ਤਰ੍ਹਾਂ ਦੇ ਆ ਸਾਰੇ, ਬੱਦਲ ਜੇ ਕਰਕੇ ਨਾ ਮੌਸਮ ਹੋਰ ਵੀ ਕਰਤਾ ਆਏਂ ਜਿਵੇਂ ਦੌਰਾ ਜਿਹਾ ਪੈਂਦਾ ਬੰਦੇ ਨੂੰ। ਹੋ ਹੋ, ਇਸ ਵਾਰ ਪਤਾ ਨਹੀਂ ਕਿਉਂ ਬਈ ਇੰਨੀ ਗਰਮੀ ਪੈਂਦੀ ਆ, ਕੀ ਚੱਕਰ ਬਣਿਆ। ਪਰ ਫਿਰ ਉਹੀ ਗੱਲਾਂ ਆ ਜਾਂਦੀਆਂ। ਅੱਜ ਮੈਂ ਮੁੱਦਕੀ ਗਿਆ ਸੀ ਤੇ ਉੱਥੇ ਇਹ ਬੰਦੇ ਇਹੀ ਗੱਲਾਂ ਕਰਦੇ ਸੀ। ਉਹ ਕਹਿੰਦੇ ਵੀ ਨਾ ਜਿਹੜੇ ਆਪਾਂ ਪਿੱਛੇ ਅੱਗ ਲਾ ਲਾ ਕੰਮ ਕੀਤੇ ਆ, ਹੁਣ ਤਾਂ ਲੋਕ ਵੀ ਆਪਣੇ ਆਪ ਨੂੰ ਇਹ ਵੀ ਜਾਣੀ ਕਹਿਣ ਲੱਗ ਪਏ ਆ ਵੀ ਅਸੀਂ ਗਲਤ ਆ। ਕਹਿੰਦੇ ਆ ਹੁਣ ਲੋਕ ਵੀ ਆਪਾਂ ਨਹੀਂ ਮੰਨਦੇ, ਕੁਦਰਤ ਨਾਲ ਖਿਲਵਾੜ ਕਰਦੇ ਆ, ਹਨਾ, ਕੁਦਰਤ ਨਾਲ ਮਾੜੀਆਂ ਹਰਕਤਾਂ ਕਰਦੇ ਆ ਤੇ ਆਪਣੇ ਨਾਲ ਇੱਦਾਂ ਹੀ ਹੋਣਾ ਚਾਹੀਦਾ। ਹੁਣ ਜਾਣੀ ਅਹਿਸਾਸ ਹੋਣ ਲੱਗ ਪਿਆ ਲੋਕਾਂ ਨੂੰ, ਖੁਦ ਮੰਨਣ ਲੱਗ ਪਏ ਲੋਕ ਵੀ ਆਪਾਂ ਗਲਤ ਕਰਦੇ ਆ, ਤਾਂ ਕਰਕੇ ਕੁਦਰਤ ਆਪਾਂ ਨੂੰ ਆਪਣਾ ਜਲਵਾ ਦਿਖਾਉਂਦੀ ਆ, ਕਦੇ ਡੋਬਾ ਤੇ ਕਦੇ ਸੋਕਾ। ਤੇ ਬਈ ਹੁਣ ਤਾਂ ਮੈਂ ਤਾਂ ਜਾ ਕੇ ਗੱਲਬਾਤ ਕਰਦਾ ਏਸੀ ਦੇ ਵਿੱਚ, ਬੁਰਾ ਹਾਲ ਪਿਆ, ਵੇਖ ਲਓ ਪਸੀਨਾ ਆਉਣ ਲੱਗ ਪਿਆ। ਹੁਣ ਉੱਪਰ ਜਾਂਦੇ ਆ, ਪਹਿਲਾਂ ਜਿਹੜੇ ਚੌਲ ਲਿਆਂਦੇ ਆ ਉਹ ਖਾਂਦੇ ਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ। ਗੁੱਡੀ ਫੂਕਤੀ ਬੀਬੀਆਂ ਨੇ, ਪਰ ਮੈਂ ਹੈ ਨਹੀਂ ਸੀ, ਮੈਨੂੰ ਪਤਾ ਨਹੀਂ ਲੱਗਾ। ਤੇ ਬਾਕੀ ਇੱਕ ਛੋਟੀ ਜਿਹੀ ਕਲਿੱਪ ਆ, ਉਹ ਮੈਂ ਇੱਥੇ ਐਡ ਕਰਦਾ, ਉਹ ਵੇਖਿਓ ਤੇ ਵਲੌਗ ਨੂੰ ਜਰੂਰ ਲਾਈਕ ਕਰਿਆ ਜੋ, ਇੱਕ ਸੋਹਣਾ ਜਿਹਾ ਕਮੈਂਟ ਕਰਿਆ ਜੋ, ਜਰੂਰ ਕਮੈਂਟ ਕਰਿਆ ਜੋ ਵੀ ਕਿੱਥੇ ਕਿੱਥੇ ਮੀਂਹ ਪੈ ਗਿਆ। ਪਰ ਸਾਡੇ ਕੁਛ ਕੁ ਏਰੀਏ 'ਚ, ਕਾਫੀ ਏਰੀਏ ਦੇ ਵਿੱਚ ਜਾਣੀ ਮੀਂਹ ਨਹੀਂ ਪਿਆ। ਇੱਧਰ ਲੁਧਿਆਣਾ ਸਾਈਡ ਤਾਂ ਕਾਫੀ ਮੀਂਹ ਪੈਂਦੇ ਆ, ਪਰ ਐਤਕੀ ਜਾਣੀ ਟੁੱਟਵੇਂ ਰੂਪ ਦੇ ਵਿੱਚ ਆ, ਲਗਾਤਾਰ ਸਾਰੇ ਪੰਜਾਬ ਦੇ ਵਿੱਚ ਮੀਂਹ ਨਹੀਂ ਪੈ ਰਿਹਾ, ਪਤਾ ਨਹੀਂ ਕੀ ਕਾਰਨ ਆ। ਕਿਉਂਕਿ ਅੱਜ 16 ਸਾਉਣ ਹੋ ਗਈ ਆ, ਸਾਉਣ ਸਾਰਾ ਅੱਧਾ ਲੰਘ ਗਿਆ, ਅੱਧਾ ਰਹਿ ਗਿਆ, ਕਿਉਂਕਿ ਭਾਦੋਂ 'ਚ ਮੀਂਹ ਪਾਉਣ ਦਾ ਕੋਈ ਫਾਇਦਾ ਨਹੀਂ, ਬਾਅਦ 'ਚੋਂ ਇੱਥੇ ਮੀਂਹ ਪਾਉਂਦਾ ਫਸਲਾਂ ਦਾ ਫਾਇਦਾ ਹੁੰਦਾ, ਫੁਟਾਰਾ ਕਰਦੇ। ਪਰ ਬਹੁਤ ਬਈ ਹਾਲਾਤ ਬੁਰੇ ਹੋਏ ਪਏ ਆ ਕਿਸਾਨਾਂ ਦੇ, ਸਾਰੇ ਜੀਵ ਜੰਤੂਆਂ ਦੇ, ਸਾਰੀ ਸ੍ਰਿਸ਼ਟੀ ਦੇ, ਕੁਦਰਤ ਦੇ। ਆਹ ਵੇਖ ਲਓ, ਬਾਹਾਂ ਤੋਂ ਪਸੀਨਾ ਚੋਣ ਲੱਗ ਪਿਆ, ਇੰਨਾ ਹੁਮਸ ਆ। ਵੇਖ ਲਓ, ਆਹ ਦੇਖੋ, ਸਾਰੇ ਚੋਣ ਲੱਗ ਪਿਆ, ਇੰਨਾ ਪਸੀਨਾ ਆ ਰਿਹਾ, ਜਾਣੀ ਹੁਮਸ ਬਹੁਤ ਜ਼ਿਆਦੇ ਆ। ਕਿਉਂਕਿ ਜਿਹੜੇ ਹੁਮਸ ਦਾ ਇੱਕ ਇਹ ਵੀ ਕਾਰਨ ਹੋ ਜਾਂਦਾ, ਜਦੋਂ ਝੋਨੇ ਨੂੰ ਪਾਣੀ ਲਾਈਦਾ, ਰੇਹ ਸਪਰੇਅ ਪਾਉਂਦੇ ਹਨਾ, ਵਾਸ਼ਪੀਕਰਨ ਹੋ ਕੇ ਜਦੋਂ ਉੱਡਦਾ ਤੇ ਹੁਮਸ ਬਣਦੀ, ਚਿਪਚਿਪਾਹਟ ਬਣਦੀ ਆ। ਤੇ ਆਹ ਦੇਖੋ ਤੁਸੀਂ, ਪਸੀਨਾ ਹੀ ਆਈ ਜਾਂਦਾ ਤੇ ਪੁੱਛੋ ਕੋਣਾ, ਸਾਹ ਚੜ੍ਹ ਜਾਂਦਾ। ਚਲੋ ਦੇਖੋ ਓਨਾ ਚਿਰ ਗੁੱਡੀ ਜਿਹੜੀ ਬਣਾਈ ਆ ਬੀਬੀਆਂ ਨੇ।
ਫੇਰ ਮੀਂਹ ਪਏ ਦਾ ਵੀ ਕੋਈ ਫਾਇਦਾ ਨਹੀਂ ਹੋਣਾ।
ਇਹਦਾ ਕੋਈ ਪਤਾ ਨਹੀਂ ਰੱਬ ਦੇ।
ਸਵੇਰੇ ਤਾਂ ਬਹੁਤ ਬੱਦਲ ਸੀ, ਅੱਜ ਮੈਂ ਤਾਂ ਕਿਹਾ ਪਊ।
ਅੱਜ ਫੂਕੀ ਆ ਗੁੱਡੀ। ਅੱਜ ਸਾਡੇ ਪਿੰਡ ਦੇ ਨੇ ਗੁੱਡੀ ਫੂਕੀ ਆ, ਹੋ ਸਕਦਾ ਮੀਂਹ ਪੈ ਜੇ ਕਿ ਨਹੀਂ ਉਸਤਾਦ ਪੈਂਦਾ। ਬਾਕੀ ਸਾਡੇ ਵੀ ਮੀਂਹ ਨਹੀਂ ਪਿਆ ਤੇ ਹੁਣ ਆ ਚੌਲ ਮਿਲੇ ਆ, ਚੌਲ ਹੈਗੇ ਆ ਵਾਧੂ।
ਰੰਗ ਵਾਲੇ।
ਰੰਗ ਵਾਲੇ ਚੌਲ ਬਣਾਏ ਸੀ, ਨਾਲੇ ਫੂਕੀ ਆ ਮੰਡੀ ਦੇ ਵਿੱਚ ਗੁੱਡੀ। ਤੇ ਮੈਂ ਅੱਜ ਪਿੰਡ ਨਹੀਂ ਸੀ ਹੈਗਾ। ਲਓ ਵੀ ਅੱਜ ਹੀ ਭਲੂਰ 'ਚ ਗੁੱਡੀ ਫੂਕੀ ਆ ਤੇ ਬੱਦਲ ਤਾਂ ਬਈ ਆ ਗਿਆ ਬਹੁਤ ਕਾਲਾ ਸ਼ਾਹ। ਹੁਣ ਹਵਾ ਵੀ ਆਈ ਪੂਰੀ ਠੰਡੀ ਠੰਡੀ। ਬਾਕੀ ਦੇਖਦੇ ਆ ਬਈ ਗੱਲ ਬਣਦੀ ਆ ਕਿ ਨਹੀਂ ਬਣਦੀ। ਪਰ ਅੱਗੇ ਵੀ ਬੱਦਲ ਤਾਂ ਬਹੁਤ ਆਉਂਦੇ ਕਿ ਨਹੀਂ ਉਸਤਾਦ? ਪਰ ਲੰਘ ਜਾਂਦੇ ਆ, ਪਤਾ ਕੋਈ ਨਹੀਂ ਗਾ, ਗਾਂਹ ਲੰਘ ਜੇ ਹਨਾ। ਹਾਂ, ਬਾਕੀ ਹੈ ਬੱਦਲ ਪੂਰਾ ਘਣਾ। ਕਰਦੇ ਰੱਬਾ ਮਿਹਰ ਕਰੇ, ਸਿੱਟ ਦੇ, ਪਰ ਹਵਾ ਆਈ ਵੀ ਠੰਡੀ ਪੂਰੀ ਐਨ ਬਰਫ ਵਰਗੀ। ਨਹੀਂ ਬਾਈ, ਕੰਮ ਠੰਡਾ ਹੀ ਆ, ਬੱਦਲ ਸਾਰਾ ਗਾਂਹ ਉੱਡ ਗਿਆ, ਕੱਲੀ ਹਵਾ ਹੀ ਰਹਿ ਗਈ ਠੰਡੀ। ਪਿੱਛੇ ਮੀਂਹ ਕਾਫੀ ਪਾ ਪੂ ਗਿਆ, ਕਿਉਂਕਿ ਅੱਜ ਸਵੇਰ ਦਾ ਨਾ ਗੁੰਮ ਜਿਹਾ ਲੱਗਾ ਸੀਗਾ। ਆ ਵੇਖ ਲਓ ਬੱਦਲ ਜੇ ਖਾਲੀ ਹੋ ਗਏ, ਜਿੰਨੀਆਂ ਕਾਲੀਆਂ ਘਟਾਵਾਂ ਗਾਂਹ ਲੰਘ ਗਈਆਂ, ਪਿੱਛੇ ਕੱਲੀ ਬਸ ਮਾੜੀ ਮੋਟੀ ਹਵਾ ਰਹਿ ਗਈ, ਉਹ ਵੀ ਥੋੜ੍ਹੀ ਨਾਰਮਲ ਹੀ ਹੋ ਗਈ। ਬਾਕੀ ਦੇਖੋ ਭਾਈ, ਰੱਬ ਆ ਰੰਗ ਦੇ, ਰੰਗ ਆ ਰੱਬ ਦੇ। ਤੇ ਬਾਕੀ ਜਿਹੜਾ ਅਗਲਾ ਪੋਡਕਾਸਟ ਹੋਊਗਾ, ਜਲਦੀ ਲੈ ਕੇ ਆਵਾਂਗੇ। ਗੁੱਡ ਮਾਰਨਿੰਗ ਜੀ, ਤੇ ਅੱਜ ਆ ਅਗਲਾ ਦਿਨ ਹੋ ਗਿਆ ਤੇ ਜਿਹੜਾ ਕੱਲ੍ਹ ਇੰਨਾ ਬੱਦਲ ਬਣਿਆ ਸੀ, ਇੱਕ ਵੀ ਕਣੀ ਨਹੀਂ ਡਿੱਗੀ। ਤੇ ਅੱਜ ਸਵੇਰ ਹੋਣ ਸਾਰ ਹੀ ਇੱਕ ਵੀ ਪੱਤਾ ਫੇਰ ਨਹੀਂ ਹਿਲਦਾ ਤੇ ਗਰਮੀ ਬਹੁਤ ਜ਼ਿਆਦਾ, ਹੁਮਸ ਮੈਂ ਕਹਿੰਦਾ ਕੀ ਕਹਿਣ ਦੀ ਗੱਲ ਆ, ਤੁਹਾਨੂੰ ਪਤਾ ਹੀ ਆ। ਤੇ ਬਾਕੀ ਕੱਲ੍ਹ ਗੁੱਡੀਆਂ ਸਾਰੇ ਆਪਣੇ ਨੇੜੇ ਤੇੜੇ ਦੇ ਪਿੰਡਾਂ 'ਚ ਫੂਕੀਆਂ, ਪਰ ਬਾਈ ਗੁੱਡੀਆਂ ਫੂਕੀਆਂ ਕੀ ਕਰਨਗੀਆਂ? ਗੁੱਡੀਆਂ ਫੂਕੀਆਂ ਰੱਬ ਅੱਗੇ ਨਹੀਂ ਚੱਲਦੀਆਂ ਬਾਈ। ਉਹ ਰੱਬ ਆ ਰੱਬ, ਉਹਦੇ ਬਿਨਾਂ ਪੱਤਾ ਨਹੀਂ ਹਿੱਲ ਸਕਦਾ। ਜਿਹੜੇ ਆਪਣੇ ਵਿਗਿਆਨੀ ਬਣੇ ਸੀ, ਚਾਹੇ ਵੈਦਰ ਚੈਨਲ ਬਣੇ ਆ, ਜਿਹੜੇ ਰਾਤ ਮੀਂਹ ਦੱਸ ਰਹੇ ਸੀ 80% ਤੇ ਅੱਜ ਸਵੇਰ ਨੂੰ ਦੱਸ ਰਹੇ ਸੀ ਜ਼ੋਰਦਾਰ 7 ਵਜੇ ਮੀਂਹ, ਸਾਰੇ ਫੇਲ ਕਰਤੇ ਬਈ ਵਿਗਿਆਨੀ ਇਸ ਸਾਲ ਰੱਬ ਨੇ, ਕਿਉਂਕਿ ਰੱਬ ਰੱਬ ਹੀ ਆ, ਰੱਬ ਤੋਂ ਬਿਨਾਂ ਕੁਛ ਨਹੀਂ ਹੈਗਾ। ਆਪਾਂ ਲੱਖ ਤਰੱਕੀ ਕਰ ਲਈਏ, ਲੱਖ ਅੱਗੇ ਵਧ ਜਾਈਏ, ਪਰ ਜਿਹੜਾ ਇਹ ਰੱਬ ਆ ਨਾ ਰੱਬ, ਇਹ ਬੜੀ ਤਗੜੀ ਚੀਜ਼ ਹੈ। ਜਿਹਨੇ ਇੰਨੀ ਸ੍ਰਿਸ਼ਟੀ ਸਾਜੀ ਹੈ ਨਾ, ਉਹ ਗਲਤ ਨਹੀਂ ਹੋ ਸਕਦਾ। ਆਪਾਂ ਗਲਤ ਹੋ ਸਕਦੇ ਹਾਂ। ਕਰਤਾ ਨਾ ਵਿਗਿਆਨ ਗਲਤ ਆ, ਰੱਬ ਕਰਦਾ, ਜੋ ਕਰਦਾ ਰੱਬ ਕਰਦਾ। ਮੀਂਹ ਪਾਊਗਾ, ਕੋਈ ਗੱਲ ਨਹੀਂ, ਹੌਸਲਾ ਨਾ ਛੱਡੋ, ਮੀਂਹ ਗਰੰਟੀ ਪਊਗਾ। ਪਰ ਰੱਬ ਤੁਹਾਨੂੰ ਦੇਖਦਾ ਵੀ ਕਿੱਥੋਂ ਕੁ ਤੱਕ ਕੀ ਕਰਦੇ ਆ। ਪਰ ਆਪਣੇ ਥੋੜ੍ਹੇ ਜਿਹੇ ਕੁਦਰਤ ਨਾਲ ਛੇੜਛਾੜ, ਖਿਲਵਾੜ, ਉਹ ਯਾਦ ਆਪਾਂ ਨੂੰ ਰੱਬ ਨੇ ਕਰਾਉਣੇ ਸੀ, ਉਹ ਦਿੱਤੇ ਆ ਕਰਾ। ਕੁਛ ਥਾਂ ਆਪਾਂ ਵੀ ਗਲਤ ਆ ਸਾਰੇ। ਤੇ ਇਹ ਹੁਣ ਤੁਸੀਂ ਆਪੋ ਆਪਣਾ ਦੇਖ ਲਿਓ ਵੀ ਆਪਾਂ ਕਿੱਥੇ ਗਲਤ ਆ, ਕੀ ਗਲਤ ਕੀਤਾ ਵੀ ਜਿਹੜਾ ਕੁਦਰਤ ਆਪਣੇ ਨਾਲ ਐਦਾਂ ਦਾ ਖੇਡ ਖੇਡ ਰਹੀ ਆ। ਇਹ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ, ਮੈਨੂੰ ਦੱਸਣ ਦੀ ਕੋਈ ਲੋੜ ਨਹੀਂ ਹੈਗੀ। ਤੇ ਬਾਕੀ ਆ ਵੇਖ ਲਓ, ਸੂਰਜ ਫੁੱਲ ਤੇ ਹੁਮਸ ਫੁੱਲ। ਚਲੋ, ਅੱਜ ਹੈਗੀ ਆ 31 ਜੁਲਾਈ ਤੇ ਦੇਖਦੇ ਆ ਮੀਂਹ ਪੈਂਦਾ ਕਿ ਨਹੀਂ ਪੈਂਦਾ। ਤੇ ਵਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਜੋ। ਅਗਲਾ ਵਲੌਗ ਮੈਨੂੰ ਗਾਂਹ ਬਣਾਉਣ ਨੂੰ ਜੀ ਨਹੀਂ ਕਰਦਾ, ਜਿੰਨਾ ਹੋਇਆ ਮਨਜ਼ੂਰ ਕਰਿਆ ਜੋ। ਤੇ ਇਸ ਤੋਂ ਅੱਗੇ ਆਪਣੇ ਕੋਲ ਪੋਡਕਾਸਟ ਤਿਆਰ ਬਰ ਤਿਆਰ ਨੇ ਤੇ ਨੈਕਸਟ ਵੀਡੀਓ ਪੋਡਕਾਸਟ ਆਊਗੀ ਤੇ ਜ਼ਰੂਰ ਉਸ ਪੋਡਕਾਸਟ ਨੂੰ ਵੀ ਪਿਆਰ ਦਿਆ ਜੋ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਕਰੇ। ਬਾਏ ਬਾਏ ਤੇ ਰੱਬਾ ਮਿਹਰ ਕਰ ਦੇ, ਪਾ ਦੇ ਮੀਂਹ, ਜੋ ਗਲਤੀਆਂ ਕੀਤੀਆਂ ਸਾਨੂੰ ਮਾਫ ਕਰ ਦੇ, ਤੂੰ ਮਾਫ ਕਰਨ ਵਾਲਾ। ਹੁਣ ਤੁਸੀਂ ਜਾਣਦੇ ਹੋ, ਮਾਫੀ ਮੰਗਣੀ ਜ਼ਰੂਰ ਚਾਹੀਦੀ ਹੈ। ਜੋ ਗਲਤੀਆਂ ਹੋਈਆਂ ਰੱਬ ਤੋਂ ਆਪਾਂ ਮਾਫੀ ਮੰਗਦੇ ਹਾਂ। ਹੇ ਰੱਬਾ, ਮਾਫ ਕਰ ਦੇ ਸਾਰਿਆਂ ਨੂੰ, ਪਾ ਦੇ ਮੀਂਹ।
छोटे छोटे सपने हैं, सपने हैं, अपने हैं, यार क्या बातें हैं। चलो, चलो, ਪਰੇ। ਨੱਚ ਕੇ ਮਾੜਾ ਚੱਲ ਕਰਕੇ। छोटे छोटे सपने, सपने हैं, अपने हैं, यार क्या बातें हैं।
ਮੇਰੇ ਸੱਚੇ ਪਾਤਸ਼ਾਹ ਦੀ ਹੋ ਗਈ ਮਿਹਰ ਬਈ ਸਾਡੇ ਤੇ ਵੀ। ਤੇ ਅੱਜ ਹੈਗਾ 1 ਅਗਸਤ ਤੇ ਫੁੱਲ ਮੀਂਹ ਸ਼ੁਰੂ ਹੋ ਗਿਆ ਵੀ ਆਪਣੇ ਪਿੰਡ। ਸ਼ੁਕਰ ਆ ਮਾਲਕਾ ਤੇਰਾ। ਮੈਂ ਵੀ ਮੀਂਹ ਪਊਗਾ ਜ਼ਰੂਰ, ਉਮੀਦ ਰੱਖੋ, ਰੱਬ ਤੋਂ ਵੱਡਾ ਕੁਛ ਨਹੀਂ ਹੈਗਾ। ਰੱਬਾ ਸ਼ੁਕਰ ਆ ਤੇਰਾ, ਬਹੁਤ ਬਹੁਤ ਧੰਨਵਾਦ ਜਿਹੜਾ ਕਿ ਤੂੰ ਇੰਨਾ ਹੁਣ ਮੀਂਹ ਸਾਡੇ ਪਿੰਡ ਸ਼ੁਰੂ ਕਰਤਾ। ਆ ਵੇਖੋ ਪਰਨਾਲੇ ਚੱਲਦੇ ਪਏ ਆ ਤੇ ਟਾਈਮ 7:30 ਹੋ ਗਿਆ। ਪਹਿਲਾਂ 7 ਵਜੇ ਥੋੜ੍ਹਾ ਘੱਟ ਸੀ, ਹੁਣ ਸਪੀਡ ਬਣੀ ਆ ਮੀਂਹ ਦੀ, ਪੂਰਾ ਮੀਂਹ ਆ ਬਾਈ। ਵੈਸੇ ਇਹ ਸਾਰੇ ਪੰਜਾਬ 'ਚ ਹੀ ਆ, ਚੜ੍ਹਦੇ ਵਾਲੇ ਪਾਸਿਓਂ ਆਇਆ ਤੇ ਹੁਣ ਬਾਬੇ ਨੇ ਮਿਹਰ ਕੀਤੀ ਆ ਵੀ ਰਹਿਮ ਕੀਤੀ ਸਾਰਿਆਂ ਤੇ। ਹੁਣ ਸਾਰੇ ਜਣੇ ਸ਼ੁਕਰਾਨਾ ਜ਼ਰੂਰ ਕਰਿਓ ਤੇ ਆਪਾਂ ਵੀ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਆਂ। ਹੇ ਮਾਲਕਾ, ਤੇਰਾ ਸ਼ੁਕਰ ਆ, ਕਿਸਾਨ ਬਚ ਗਏ, ਸਾਰੀ ਸ੍ਰਿਸ਼ਟੀ ਬਚ ਗਈ, ਜੀਵ ਜੰਤੂ ਬਚ ਗਏ।
ਸ਼ੁਕਰ ਆ ਮਾਲਕਾ ਤੇਰਾ, ਵਾਹਿਗੁਰੂ ਨੇ ਮਿਹਰ ਕੀਤੀ ਆ। ਹਾਂ, ਪਵਾਤਾ ਮੀਂਹ? ਕਰਾਤੀ ਠੰਡ? ਚੱਲ ਲੈ ਨਜ਼ਾਰੇ। ਹੁਣ ਤੁਰ ਕੇ ਜਾਣਾ ਸਕੂਲ?
ਠੰਡਾ ਮੌਸਮ।
ਹਾਂ, ਤੇ ਪਾਰਟੀ ਤਾਂ ਕੀਤੀ ਨਹੀਂ, ਜਨਮ ਦਿਨ ਲੰਘ ਗਿਆ ਤੇਰਾ ਯਾਰ। ਕਦੋਂ? ਅੱਜ ਕਰਦੇ, ਅੱਜ ਮੌਸਮ ਠੰਡਾ। ਲਓ ਜੀ, ਘੈਂਟ ਵਿਊ ਹੋਇਆ ਪਿਆ ਵੀ ਸਾਡਾ। ਮਿੱਟੂ ਓਏ, ਮਿੱਟੂ ਓਏ, ਹੈਲੋ ਕਹਿ, ਹੈਲੋ ਕਰ ਦੇ, ਬਾਏ ਕਰ ਦੇ, ਬਾਏ। ਲਓ ਵੀ ਮਿੱਤਰੋ, ਕੇਰਾਂ ਰੱਬ ਨੇ ਡੱਡੂ ਬੋਲਣ ਲਾ ਤੇ। ਮੀਂਹ ਜਾਣੀ ਨਾ ਤਾਂ ਜ਼ਿਆਦਾ ਕਹਿ ਸਕਦੇ ਆ, ਨਾ ਥੋੜਾ। ਪਾਣੀ ਤੁਸੀਂ ਆ ਵੇਖ ਲਓ, ਮੈਂ ਨਾ ਨਜ਼ਾਰਾ ਲਿਆਤਾ ਵੀ ਰੱਬ ਨੇ। ਹਜੇ ਵੀ ਉੱਪਰ ਪੂਰਾ ਗੱਜੀ ਲਿਸ਼ਕੀ ਜਾਂਦਾ ਤੇ ਕਣੀਆਂ ਹੁਣ ਵੀ ਪਈ ਜਾਂਦੀਆਂ। ਮੈਂ ਕਿਹਾ ਚਲੋ ਝੋਨਾ ਦੇਖ ਕੇ ਆਈਏ। ਹਜੇ ਅੱਜ ਹੀ ਮੀਂਹ ਪਿਆ ਤੇ ਝੋਨੇ ਦਾ ਰੰਗ ਵੇਖ ਲਓ ਬਦਲ ਗਿਆ। ਇਹ ਦਾਤਾ ਮਿਹਰ ਕਰੇ। ਹੁਣ ਮਾਰਦੇ ਆਂ ਗੇੜਾ, ਮੇਰੇ ਢੱਕਣ ਜਿਹੇ ਲਾਉਣ ਵਾਲੇ ਰਹਿੰਦੇ ਸੀਗੇ, ਮੈਂ ਕਿਹਾ ਉਹ ਲਾ ਦਈਏ, ਪਾਣੀ ਅਗਲੇ ਕਿੱਲੇ 'ਚ ਕ੍ਰਾਸ ਹੋ ਜਾਂਦਾ ਫਿਰ ਇਹਦੇ 'ਚ। ਲਓ ਜੀ, ਬੱਦਲ ਫੇਰ ਇਧਰੋਂ ਬੋਲਦਾ ਆਉਂਦਾ, ਗੱਜਦਾ ਤੁਰਿਆ ਆਉਂਦਾ। ਸਾਡੇ ਇੱਕ ਤੁਰਨਾ ਬਹੁਤ ਔਖਾ ਇੱਥੇ। ਆ ਚਿੱਕੜ ਆ, ਜੇ ਡਿੱਗ ਪਏ ਬਹੁਤ ਭੈੜੀ ਹੁੰਦੀ ਆ। ਸਾਡੀ ਇਹ ਚੀਕਣੀ ਮਿੱਟੀ ਪੈਰ ਨਹੀਂ ਰੱਖਣ ਦਿੰਦੀ, ਮਾੜੀਆਂ ਕਣੀਆਂ ਪੈ ਜਾਣ ਤਾਂ ਉਦੋਂ ਹੀ ਕੰਮ ਹੋ ਜਾਂਦਾ ਖਰਾਬ। ਲਓ ਵੀ ਮਿੱਤਰੋ, ਘੈਂਟ ਗੱਲਬਾਤ ਹੋਈ ਪਈ ਆ।